ਇਸ ਵਾਰ ਪਿੰਡਾਂ ਦੀ ਜਿਹੜੀ ਚੌਧਰ ਹੋਊਗੀ, ਉਹ ਚੌਧਰ ਪੜ੍ਹੇ ਲਿਖੇ ਲੋਕਾਂ ਦੇ ਹੱਥ ਦੇ ਵਿੱਚ ਹੋਊਗੀ। ਇਸ ਵਾਰ ਪਿੰਡ ਦੀ ਜਿਹੜੀ ਚੌਧਰ ਹੈ, ਪਿੰਡ ਦੀ ਜਿਹੜੀਆਂ ਕੁੰਜੀਆਂ ਨੇ, ਪਿੰਡ ਦੀ ਜਿਹੜੀ ਸਰਪੰਚੀ ਹੈ, ਪਿੰਡ ਦੀ ਜਿਹੜੀ ਪੰਚਾਇਤ ਹੈ, ਉਹ ਜੇਕਰ ਉਸ ਨੂੰ ਸਾਰੀ ਨੂੰ ਕੋਈ ਚਲਾਊਗਾ ਤਾਂ ਉਹਨੂੰ ਚਲਾਊਗਾ BA ਪਾਸ Sarpanch. ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ, ਤੁਸੀਂ ਦੇਖ ਰਹੇ ਹੋ ਆਪਣਾ ਚੈਨਲ Punjabi Viewership। ਇਸ ਚੈਨਲ ਦੇ ਉੱਪਰ ਆਪਾਂ ਪੰਜਾਬ ਦੇ ਪਿੰਡਾਂ ਦੀ ਗੱਲ ਕਰਦੇ ਹਾਂ, ਪੰਜਾਬ ਦੇ ਪੰਚਾਂ ਸਰਪੰਚਾਂ ਦੀ ਗੱਲ ਕਰਦੇ ਹਾਂ, ਪੰਚਾਇਤੀ ਚੋਣਾਂ ਕਦੋਂ ਹੋਣਗੀਆਂ, ਹੋਰ ਚੋਣਾਂ ਕਦੋਂ ਹੋਣਗੀਆਂ, ਇਹ ਸਾਰੀ ਗੱਲਬਾਤ ਆਪਾਂ ਇਸ ਚੈਨਲ ਦੇ ਉੱਪਰ ਕਰਦੇ ਹਾਂ। ਸੋ ਜਿਹੜੇ ਦੋਸਤ ਨਵੇਂ ਆਏ ਨੇ, ਉਹ ਸਭ ਤੋਂ ਪਹਿਲਾਂ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ, ਕਿਉਂਕਿ ਤੁਹਾਨੂੰ ਪਤਾ ਕਿ ਅੱਗੇ ਨਵੰਬਰ ਦੇ ਵਿੱਚ ਪੰਚਾਇਤੀ ਚੋਣ ਹੈ ਤੇ ਨਵੰਬਰ ਤੱਕ ਜੋ ਜੋ ਵੀ ਹੋਊਗਾ, ਸਰਕਾਰ ਵੱਲੋਂ ਕੀ ਬਦਲਾਅ ਹੋਊਗਾ, ਉਹ ਸਾਰਾ ਕੁਝ ਤੁਹਾਨੂੰ ਇਸ ਚੈਨਲ ਦੇ ਉੱਪਰ ਮਿਲੂਗਾ। ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚੂਗਾ, ਪਹੁੰਚੂਗਾ ਤਾਂ ਜੇ ਤੁਸੀਂ ਇਹ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਹੋਊਗਾ, ਕਿਉਂਕਿ ਇਸ ਚੈਨਲ ਨੂੰ ਤੁਸੀਂ ਕਰ ਲਓ ਸਬਸਕ੍ਰਾਈਬ। ਜਦੋਂ ਮੈਂ ਕੋਈ ਹੋਰ ਵੀਡੀਓ ਲੈ ਕੇ ਆਉਂਗਾ ਕਿ ਪੰਚਾਇਤੀ ਚੋਣ ਕਦੋਂ ਹੈ, ਸਰਪੰਚਾਂ ਦੀ ਚੋਣ ਸਿੱਧੀ ਹੋਊਗੀ ਜਾਂ ਪੰਚਾਂ ਵਿੱਚੋਂ ਚੁਣੇ ਜਾਣਗੇ, ਪੰਚਾਂ ਦੀ ਚੋਣ ਸਿੱਧੀ ਹੋਊਗੀ, ਵਾਰਡਬੰਦੀ ਖਤਮ ਹੋਊਗੀ, ਵਾਰਡਬੰਦੀ ਨਹੀਂ ਖਤਮ ਹੋਊਗੀ, ਇਹ ਸਾਰੀਆਂ ਗੱਲਾਂ ਮੈਂ ਇਸ ਚੈਨਲ ਦੇ ਉੱਪਰ ਕਰਦਾ ਵੀਡੀਓ ਦੇ ਰੂਪ ਦੇ ਵਿੱਚ, ਇਹ ਤੁਹਾਡੇ ਕੋਲ ਅਸੀਂ ਲੈ ਕੇ ਆਉਂਦੇ ਹਾਂ। ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਜਦੋਂ ਅਸੀਂ ਕੋਈ ਹੋਰ ਜਾਣਕਾਰੀ ਲੈ ਕੇ ਆਵਾਂਗੇ, ਉਹ ਜਾਣਕਾਰੀ ਤੁਹਾਡੇ ਤੱਕ ਕਿਤੇ ਪਹੁੰਚਣੋਂ ਰਹਿ ਨਾ ਜਾਵੇ। ਇਸ ਕਰਕੇ ਸਭ ਤੋਂ ਪਹਿਲਾਂ ਜਿਹੜੇ ਦੋਸਤ ਨੇ ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ, ਫਿਰ ਆਪਾਂ ਅੱਗੇ ਵਧਦੇ ਹਾਂ ਵੀਡੀਓ ਵੱਲ। ਕਰੋ ਦੋਸਤੋ ਚੈਨਲ ਸਬਸਕ੍ਰਾਈਬ। ਧੰਨਵਾਦ ਜਿਨ੍ਹਾਂ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਤੇ ਜਿਹੜੇ ਦੋਸਤ ਲਗਾਤਾਰ ਚੈਨਲ ਦੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਨੇ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਦੋਸਤ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਕਈ ਜਿਹੜੇ ਦੋਸਤ ਨੇ, ਕਿਉਂਕਿ ਆਪਣੀ ਵੀਡੀਓ ਨੂੰ ਹਜ਼ਾਰਾਂ ਦੇ ਵਿੱਚ ਲੋਕ ਦੇਖਦੇ ਨੇ ਤੇ ਜਿਹੜੇ ਦੋਸਤ ਨੇ ਕਈ ਤਾਂ ਸਾਨੂੰ ਪਹਿਲੀ ਵੀਡੀਓ ਤੋਂ ਸਾਡੇ ਨਾਲ ਜੁੜੇ ਹੋਏ ਨੇ ਹੁਣ ਤੱਕ, ਉਹਨਾਂ ਨੂੰ ਪਤਾ ਕਿ ਆਪਾਂ ਇਸ ਚੈਨਲ ਦੇ ਉੱਪਰ ਪੰਚਾਇਤਾਂ ਦੀ ਗੱਲ ਕਰਦੇ ਹਾਂ, ਪਿੰਡਾਂ ਦੀ ਗੱਲ ਕਰਦੇ ਹਾਂ। ਇਸ ਕਰਕੇ ਉਹ ਦੋਸਤਾਂ ਫੋਨ, ਕਮੈਂਟ, ਮੇਲ ਵੀ ਕਰਦੇ ਨੇ। ਤੁਸੀਂ ਵੀ ਸਾਡੇ ਪਰਿਵਾਰ ਦਾ ਹਿੱਸਾ ਬਣ ਸਕਦੇ ਹੋ, ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਦੋਸਤੋ, ਇੱਕ ਹੋਰ ਵੀਡੀਓ ਬਣਾ ਰਹੇ ਹਾਂ ਅਸੀਂ ਤੁਹਾਡੇ ਲਈ। ਵੀਡੀਓ ਕੀ ਹੈ ਇਹ? ਵੀਡੀਓ ਹੈਗੀ ਹੈ ਕਿ ਪਿੰਡਾਂ ਦੀ ਜਿਹੜੀ ਵਾਗਡੋਰ ਹੈ, ਉਹ ਵਾਗਡੋਰ ਕੀ ਹੁਣ ਪੜ੍ਹੇ ਲਿਖੇ ਸਰਪੰਚਾਂ ਦੇ ਹੱਥ ਦੇ ਵਿੱਚ ਹੋਊਗੀ? ਕੀ ਇਸ ਵਾਰ ਬਦਲਾਅ ਆਉਣ ਜਾ ਰਿਹਾ? ਇੱਕ ਤਾਂ ਉਹ ਬਦਲਾਅ ਜਿਹੜਾ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਅਸੀਂ ਬਦਲਾਅ ਲੈ ਕੇ ਆਵਾਂਗੇ, ਫਿਲਹਾਲ 2.5 ਸਾਲ ਹੋ ਗਏ, ਹੁਣ ਤੱਕ ਤਾਂ ਕੋਈ ਵੱਡਾ ਬਦਲਾਅ ਪੰਜਾਬ ਦੇ ਵਿੱਚ ਆਇਆ ਨਹੀਂ। ਕੀ ਹੁਣ ਪੰਚਾਇਤੀ ਸਿਸਟਮ ਦੇ ਵਿੱਚ ਕੋਈ ਬਦਲਾਅ ਆਊਗਾ?
ਆਪਾਂ ਦੋਸਤੋ ਕਹਿੰਦੇ ਹਾਂ ਕਿ ਪੰਜਾਬ ਦਾ ਭੱਠਾ ਬੈਠ ਗਿਆ। ਪੰਜਾਬ ਦਾ ਭੱਠਾ ਇਸ ਕਰਕੇ ਬੈਠ ਗਿਆ ਕਿਉਂਕਿ ਪੰਜਾਬ ਦੇ ਪਿੰਡ ਤਬਾਹ ਹੋ ਗਏ। ਪੰਜਾਬ ਦੇ ਪਿੰਡ ਤਬਾਹ ਹੋ ਗਏ ਕਿਉਂਕਿ ਪੰਜਾਬ ਦੇ ਪਿੰਡਾਂ ਨੂੰ ਕੋਈ ਪੜ੍ਹੇ ਲਿਖੇ ਹੁਣ ਤੱਕ Sarpanch ਨਹੀਂ ਮਿਲੇ। ਜੇਕਰ ਪੰਜਾਬ ਦੇ ਪਿੰਡਾਂ ਨੂੰ Sarpanch ਮਿਲੇ ਤਾਂ ਉਹ Sarpanch ਸੀ ਜਿਹੜੇ ਕਿਤੇ ਨਾ ਕਿਤੇ ਲੀਡਰਾਂ ਦੇ ਪਿੱਛੇ ਤੁਰਨ ਵਾਲੇ ਸੀ, ਜਿਹਨਾਂ ਨੂੰ ਆਪਾਂ ਪੰਜਾਬੀ ਦੇ ਵਿੱਚ ਕਹਿੰਦੇ ਹਾਂ ਕਿ ਲੀਡਰਾਂ ਦੇ ਝੋਲੀ ਚੁੱਕ ਸੀ, ਆਪਣੇ MLA MPਆਂ ਦੇ, ਆਪਣੇ ਪਾਰਟੀ ਦੇ ਉਹ ਲੋਕ ਸੀ। ਤੇ ਇਸ ਪਾਰਟੀਬਾਜ਼ੀ ਕਰਕੇ ਜਿਹੜੇ ਨੁਕਸਾਨ ਹੋਏ ਉਹ ਪੰਜਾਬ ਦੇ ਲੋਕਾਂ ਦੇ ਸਭ ਤੋਂ ਵੱਧ ਨੁਕਸਾਨ ਹੋਇਆ। ਜੇਕਰ ਪੰਜਾਬ ਦੇ ਪਿੰਡਾਂ ਨੂੰ ਧੜੇਬੰਦੀ ਦੇ ਵਿੱਚ ਵੰਡਿਆ ਗਿਆ ਤਾਂ ਉਹ ਧੜੇਬੰਦੀ ਦੇ ਵਿੱਚ ਇਸ ਸਿਆਸਤ ਨੇ ਪੰਜਾਬ ਦੇ ਪਿੰਡਾਂ ਨੂੰ ਵੰਡਿਆ। ਪਰ ਕੀ ਇਸ ਵਾਰ ਕੋਈ ਬਦਲਾਅ ਹੋਊਗਾ? ਕੀ ਆਮ ਆਦਮੀ ਪਾਰਟੀ ਦੇ ਜਿਹੜੇ ਮੁਖੀ ਨੇ ਭਗਵੰਤ ਮਾਨ, ਉਹ ਕੀ ਸਰਬਸੰਮਤੀਆਂ ਵੱਲ ਵਧਣਗੇ? ਕੀ ਪੰਜਾਬ ਸਰਕਾਰ ਕੋਈ ਇੱਦਾਂ ਦਾ ਪ੍ਰਪੋਜ਼ਲ ਬਣਾ ਰਹੀ ਹੈ ਜਾਂ ਬਣਾ ਕੇ ਲੈ ਕੇ ਆਊਗੀ ਕਿ ਪੰਜਾਬ ਦੇ ਪਿੰਡਾਂ ਦੇ ਜਿਹੜੇ Sarpanch ਨੇ ਘੱਟੋ ਘੱਟ ਇਹ ਗ੍ਰੈਜੂਏਸ਼ਨ ਤਾਂ ਹੋਣ? ਕਿਉਂਕਿ ਤੁਹਾਡੇ ਹਾਲਾਤ ਪੰਜਾਬ ਦੇ ਪਿੰਡਾਂ ਦੇ ਸਾਹਮਣੇ ਨੇ। ਜਿਹੜੇ ਪੰਜਾਬ ਦੇ ਪਿੰਡਾਂ ਦੇ ਲੋਕਾਂ ਦੇ ਅਧਿਕਾਰ ਨੇ, ਉਹ ਲੋਕਾਂ ਦੇ ਅਧਿਕਾਰ ਲੋਕ ਇਸ ਕਰਕੇ ਆਪਣੇ ਅਧਿਕਾਰਾਂ ਤੋਂ ਵਾਂਝੇ ਰਹਿ ਗਏ ਕਿਉਂਕਿ ਉਹਨਾਂ ਨੂੰ ਕੋਈ ਦੱਸਣ ਵਾਲਾ ਨਹੀਂ ਸੀ। ਦੱਸਣ ਵਾਲਾ ਨਹੀਂ ਸੀ। ਜਿਹੜਾ ਉਹਨਾਂ ਦਾ ਮੁਖੀ ਸੀ Sarpanch, ਉਹਨੂੰ ਆਪ ਨਹੀਂ ਸੀ ਪਤਾ ਕਿਵੇਂ ਕਰਨਾ ਤਾਂ ਕੀ ਕਰਨਾ। ਉਹਦੇ ਵਿਚਾਰੇ ਦੇ ਜਿਹੜੇ ਰਜਿਸਟਰ ਨੇ ਉਹ ਸੈਕਟਰੀ ਆਪਣੇ ਝੋਲੇ 'ਚ ਪਾਈ ਫਿਰਦਾ। ਤੇ ਸਰਪੰਚਾਂ ਦੇ ਕੰਮ ਸਿਰਫ ਇੰਨੇ ਕੁ ਹੁੰਦੇ ਸੀ ਕਿ ਜਾ ਕੇ ਆਪਣੇ MLA ਦੇ ਕੋਲੇ ਖੜ੍ਹ ਜਾਂਦੇ ਸੀ ਕਿ MLA ਸਾਹਿਬ, ਸਾਡੇ ਪਿੰਡ ਦਾ ਇਹ ਕੇਸ ਹੈ, ਝਗੜਾ, SHO ਨੂੰ ਕਰੋ ਫੋਨ, ਇਹਦੇ 'ਤੇ ਪਰਚਾ ਕਰਵਾ ਦਿਓ, ਇਹਦਾ ਪਰਚਾ ਕੈਂਸਲ ਕਰਵਾ ਦਿਓ। ਇਹ ਪੰਜਾਬ ਦੇ ਵਿੱਚ ਸੱਚਾਈ ਹੈ ਤੇ ਇਸ ਸੱਚਾਈ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ, ਇਸ ਸੱਚਾਈ ਤੋਂ ਭੱਜਿਆ ਨਹੀਂ ਜਾ ਸਕਦਾ। ਦੇਖੋ, ਜਦੋਂ ਆਪਾਂ ਕਹਿੰਦੇ ਹਾਂ ਕਿ ਕਿਸੇ ਬੰਦੇ ਨੇ ਡਾਕਟਰ ਬਣਨਾ, ਤਾਂ ਡਾਕਟਰ ਕੋਈ ਬੰਦਾ ਐਂ ਤਾਂ ਹੈ ਨਹੀਂ ਕਿ ਮੂੰਹ ਚੱਕ ਕੇ ਡਾਕਟਰ ਬਣ ਜਾਊਗਾ ਬੰਦਾ। ਆਪਣੀ ਜ਼ਿੰਦਗੀ ਦਾ ਅੱਧਾ ਹਿੱਸਾ ਉਹ ਬੰਦਾ ਆਪਣੀ ਪੜ੍ਹਾਈ ਦੇ ਉੱਪਰ ਲਾਉਂਦਾ, ਮੈਡੀਕਲ ਦੀ ਪੜ੍ਹਾਈ ਕਰਦਾ, MBBS ਕਰਦਾ, ਜੇ MBBS doctor ਬਣਨਾ, MD ਕਰਦਾ, ਫਿਰ ਬੰਦਾ ਜਾ ਕੇ ਆਪਣੇ ਕਿਸੇ ਕਿੱਤੇ ਦੇ ਵਿੱਚ, ਡਾਕਟਰੀ ਕਿੱਤੇ ਦੇ ਵਿੱਚ ਬੰਦਾ ਮਾਹਰ ਹੁੰਦਾ। ਯਾਨੀ ਕਿ ਆਪਣੀ ਜ਼ਿੰਦਗੀ ਦਾ ਇੱਕ ਵੱਡਾ ਹਿੱਸਾ ਲਾਉਂਦਾ ਡਾਕਟਰ ਦੀ ਪੜ੍ਹਾਈ ਕਰਨ ਦੇ ਉੱਪਰ ਜੇਕਰ ਬੰਦੇ ਨੇ ਡਾਕਟਰ ਬਣਨਾ। ਜੇਕਰ ਬੰਦੇ ਨੇ ਵਕੀਲ ਬਣਨਾ ਤਾਂ ਬੰਦਾ ਉਹ ਵੀ ਆਪਣੀ ਜ਼ਿੰਦਗੀ ਦਾ ਇੱਕ ਵੱਡਾ ਹਿੱਸਾ ਲਾਉਂਦਾ ਆਪਣੀ ਪੜ੍ਹਾਈ ਦੇ ਉੱਪਰ। ਇਸੇ ਤਰ੍ਹਾਂ ਕਿਸੇ ਬੰਦੇ ਨੇ ਪ੍ਰੋਫੈਸਰ ਬਣਨਾ, ਅਧਿਆਪਕ ਬਣਨਾ, ਟੀਚਰ ਬਣਨਾ। ਪਰ ਜੇ ਕਿਸੇ ਬੰਦੇ ਨੇ Sarpanch ਬਣਨਾ ਜਾਂ ਲੀਡਰ ਬਣਨਾ ਕਿਸੇ ਬੰਦੇ ਨੇ, ਕੋਈ ਉਹਦਾ ਕ੍ਰਾਈਟੇਰੀਆ ਮਿੱਥਿਆ ਹੋਇਆ ਹੈਗਾ ਕਿ ਘੱਟੋ ਘੱਟ ਬੰਦਾ ਇੰਨਾ ਪੜ੍ਹਿਆ ਹੋਇਆ ਹੋਵੇ। ਭਾਵੇਂ ਬੰਦਾ ਅੰਗੂਠਾ ਛਾਪ ਹੈ, ਉਹ ਅੰਗੂਠਾ ਛਾਪ ਵੀ ਜਾ ਕੇ ਬੰਦਾ ਤੁਹਾਡਾ ਹੁਕਮਰਾਨ ਬਣ ਜਾਊਗਾ, ਜਾ ਕੇ ਬਹਿ ਜਾਊਗਾ, ਪਤਾ ਭਾਵੇਂ ਉਸ ਨੂੰ ਕੱਖ ਦਾ ਨਾ ਹੋਵੇ। ਫਿਰ ਲੀਡਰਾਂ ਦੇ ਪਿੱਛੇ ਤਾਂ ਉਸ ਬੰਦੇ ਨੇ ਫਿਰਨਾ ਹੀ ਹੈ।
ਇਹ ਇੱਕ ਵੱਡਾ ਦੋਸਤੋ ਦੁਖਾਂਤ ਹੈ ਸਾਡੇ ਪੰਜਾਬ ਦਾ ਕਿ ਜਿਹੜਾ ਬੰਦਾ ਕਹਿੰਦਾ ਕਿ ਮੈਂ ਲੋਕਾਂ ਦੀ ਅਗਵਾਈ ਕਰ ਰਿਹਾ, ਜਿਹੜਾ ਬੰਦਾ ਕਹਿੰਦਾ ਕਿ ਲੋਕੋ ਤੁਹਾਡਾ ਮੈਂ ਲੀਡਰ ਹਾਂ, ਕੀ ਉਸ ਬੰਦੇ ਨੂੰ ਜਿਹੜੇ ਉਹਦੇ ਕਾਗਜ਼ ਨੇ ਉਹ ਤਾਂ ਘੱਟੋ ਘੱਟ ਪੜ੍ਹਨੇ ਹੋਏ ਆਣ? ਉਹਦੇ ਸਰਕਾਰੀ ਕਾਗਜ਼ਾਂ ਦੇ ਵਿੱਚ ਕੀ ਹੋ ਰਿਹਾ, ਜਿਹੜੇ ਉਹਦੇ ਅਧਿਕਾਰੀ ਨੇ, BDPO ਨੇ, CDPO ਨੇ, DDPO ਨੇ, ਪੰਚਾਇਤ ਸੈਕਟਰੀ ਨੇ, ਜਾਂ ਇਸ ਤੋਂ ਇਲਾਵਾ ਹੋਰ ਕਿੰਨੇ ਅਫਸਰ, ਉਹਨਾਂ ਦੇ ਨਾਲ ਤਾਲਮੇਲ ਹੁੰਦਾ ਪੰਜਾਬ ਦੀ ਪਿੰਡ ਦੀ ਪੰਚਾਇਤ ਦਾ। ਕੀ ਇਹੋ ਜਿਹੇ ਬੰਦੇ ਨੂੰ ਮਤਲਬ Sarpanch ਆਪਾਂ ਬਣਾ ਦਈਏ ਜਿਹੜਾ ਬੰਦਾ ਇਹਨਾਂ ਆਪਣੇ ਕੰਮਾਂ ਕਾਰਾਂ ਤੋਂ ਵੀ ਜਾਣੂ ਨਹੀਂ ਹੈਗਾ? ਪਰ ਪੰਜਾਬ ਦੇ ਸਰਪੰਚਾਂ ਦੀ ਜ਼ਿਆਦਾਤਰ ਗਿਣਤੀ ਦੇ ਵਿੱਚ ਇਹ ਦੋਸਤੋ ਸੱਚਾਈ ਹੈ ਕਿ ਪੰਜਾਬ ਦੇ ਜ਼ਿਆਦਾਤਰ Sarpanch ਪੰਚ ਉਹ ਲੋਕ ਨੇ, ਪਿੰਡ ਦੇ ਨੁਮਾਇੰਦੇ ਉਹ ਲੋਕ ਨੇ ਜਿਹੜੇ ਆਪਣੇ ਹੱਕਾਂ ਬਾਰੇ ਨਹੀਂ ਜਾਣਦੇ, ਜਿਹੜੇ ਨਹੀਂ ਜਾਣਦੇ ਕਿ ਅਸੀਂ ਕਿਵੇਂ ਆਪਣੇ ਲੋਕਾਂ ਦੇ ਲਈ ਕੋਈ ਪਲਾਨ ਤਿਆਰ ਕਰ ਸਕਦੇ ਹਾਂ, ਕਿਵੇਂ ਅਸੀਂ ਕੋਈ ਭਲਾ ਕਰ ਸਕਦੇ ਹਾਂ, ਕਿਵੇਂ ਕੋਈ ਅਸੀਂ ਕਿਸੇ ਮਤੇ ਬਾਰੇ ਜਾਣਕਾਰੀ ਦੇ ਸਕਦੇ ਹਾਂ, ਕਿਵੇਂ ਅਸੀਂ ਦੱਸ ਸਕਦੇ ਹਾਂ ਕਿ ਪੰਚਾਇਤੀ ਰਾਜ ਐਕਟ ਕੀ ਹੈ, ਕਿਵੇਂ ਅਸੀਂ ਦੱਸ ਸਕਦੇ ਹਾਂ ਕਿ ਗ੍ਰਾਮ ਸਭਾ ਦੇ ਵਿੱਚ ਤੁਹਾਡੇ ਕੀ ਅਧਿਕਾਰ ਨੇ, ਕਿਵੇਂ ਅਸੀਂ ਦੱਸ ਸਕਦੇ ਹਾਂ ਕਿ ਲੀਡਰਾਂ ਦੇ ਪਿੱਛੇ ਲੱਗ ਨਾ ਬਣੋ। ਹੁਣ ਦੇਖੋ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਦੋਸਤੋ। ਕੀ ਆਮ ਆਦਮੀ ਪਾਰਟੀ ਦੇ ਜਿਹੜੇ ਮੁਖੀ ਨੇ ਭਗਵੰਤ ਮਾਨ, ਉਹ ਕੋਈ ਕ੍ਰਾਈਟੇਰੀਆ ਫਿਕਸ ਕਰਨਗੇ? ਉਹ ਕ੍ਰਾਈਟੇਰੀਆ ਘੱਟੋ ਘੱਟ ਕੀ ਗ੍ਰੈਜੂਏਸ਼ਨ ਤੱਕ ਹੋਊਗਾ? ਕੀ ਇਸ ਵਾਰ ਜਿਹੜੇ ਪਿੰਡਾਂ ਦੇ ਵਿੱਚ Sarpanch ਬਣਨਗੇ, ਇਹ ਇਹਨਾਂ ਲੋਕਾਂ ਦਾ ਜਿਹੜਾ ਇੱਕ ਸਟੇਟਸ ਹੈਗਾ ਐਜੂਕੇਸ਼ਨ ਦਾ, ਉਹ ਸਟੇਟਸ ਕੀ ਕੋਈ ਫਿਕਸ ਹੋਊਗਾ? ਕੀ ਸਰਕਾਰ ਕਹੂਗੀ ਤੁਸੀਂ ਐ ਨਾ ਅਸੀਂ ਤੁਹਾਡੇ ਲਈ ਆ ਲੈ ਕੇ ਆ ਰਹੇ ਹਾਂ? ਕੀ ਪੰਜਾਬ ਦੇ ਪਿੰਡਾਂ ਦੀ ਜਿਹੜੀ ਵਾਗਡੋਰ ਹੈ ਉਹ ਪੜ੍ਹੇ ਲਿਖੇ ਲੋਕਾਂ ਦੇ ਹੱਥ ਦੇ ਵਿੱਚ ਭਗਵੰਤ ਮਾਨ ਹੋਰੀ ਦੇਣਗੇ? ਬੇਸ਼ੱਕ ਇਹ ਗੱਲ ਕਹਿੰਦੀ ਹੈ ਸਰਕਾਰ ਕਿ ਅਸੀਂ ਪੰਜਾਬ ਦੇ ਨੌਜਵਾਨ ਜਿਹੜੇ ਮੁੰਡੇ ਕੁੜੀਆਂ ਨੇ ਉਹਨਾਂ ਨੂੰ ਮੌਕਾ ਦੇਵਾਂਗੇ ਜਿਹੜੇ ਪੜ੍ਹੇ ਲਿਖੇ ਨੇ। ਕੀ ਸੱਚਮੁੱਚ ਉਹਨਾਂ ਨੂੰ ਮੌਕੇ ਦਿੱਤੇ ਜਾਣਗੇ? ਕੀ MLAਆਂ ਦੇ ਹਿੱਤ ਭਾਰੂ ਨਹੀਂ ਹੋਣਗੇ? ਇਹ ਸਾਰੀਆਂ ਦੋਸਤੋ ਗੱਲਾਂ ਨੇ। ਜੇਕਰ ਅੱਜ ਆਪਾਂ ਚਾਹੁੰਦੇ ਹਾਂ ਕਿ ਪੰਜਾਬ ਦੇ ਪਿੰਡਾਂ ਦਾ ਕੋਈ ਭਲਾ ਹੋਵੇ ਤਾਂ ਸਭ ਤੋਂ ਪਹਿਲਾਂ ਤਾਂ ਹੈਗਾ ਕਿ ਪੰਜਾਬ ਦੇ ਵਿੱਚ ਪੜ੍ਹੇ ਲਿਖੇ Sarpanch ਚੁਣੇ ਜਾਣ, ਜਿਨ੍ਹਾਂ ਨੂੰ ਘੱਟੋ ਘੱਟ ਇੰਨਾ ਤਾਂ ਪਤਾ ਹੋਵੇ ਕਿ ਅਸੀਂ ਕੀ ਕਰਨਾ, ਕੀ ਅਸੀਂ ਨਹੀਂ ਕਰਨਾ ਹੈਗਾ। ਇੱਕ ਸਾਡੇ ਲਈ ਇੱਕ ਵੱਡਾ ਦੁਖਾਂਤ ਬਣਿਆ ਹੋਇਆ, ਕਿਉਂਕਿ Sarpanch ਦਾ ਕੰਮ ਹੈਗਾ ਕਿ ਪਿੰਡ ਦੀ ਸਾਂਭ ਸੰਭਾਲ ਕਰਨਾ, ਪਿੰਡ ਦੇ ਵਿੱਚ ਸਾਫ਼ ਸਫਾਈ ਦਾ ਖਿਆਲ ਰੱਖਣਾ, ਪਿੰਡ ਨੂੰ ਡਿਵੈਲਪਮੈਂਟ ਦੇ ਤੌਰ ਦੇ ਉੱਪਰ ਲੈ ਕੇ ਜਾਣਾ। ਪਰ ਇਹਨਾਂ ਤੋਂ ਜਿਹੜੀ ਵੱਡੀਆਂ ਜ਼ਿੰਮੇਵਾਰੀਆਂ ਨੇ ਉਹ ਜੁੜੀਆਂ ਹੋਈਆਂ ਨੇ ਪੰਜਾਬ ਦੇ ਪਿੰਡਾਂ ਦੀ ਸਿਹਤ ਦੇ ਨਾਲ, ਉਹ ਜੁੜੀਆਂ ਹੋਈਆਂ ਨੇ ਪੰਜਾਬ ਦੇ ਪਿੰਡਾਂ ਦੀ ਬੇਰੁਜ਼ਗਾਰੀ ਦੇ ਨਾਲ, ਉਹ ਚੀਜ਼ਾਂ ਜੁੜੀਆਂ ਹੋਈਆਂ ਨੇ ਦੋਸਤੋ, ਉਹ ਜੁੜੀਆਂ ਹੋਈਆਂ ਨੇ ਪੰਜਾਬ ਦੀ ਇੰਪਲੋਇਮੈਂਟ ਦੇ ਨਾਲ ਪਿੰਡਾਂ ਦੀ।
ਕੀ ਅਸੀਂ ਕੋਈ ਇੱਦਾਂ ਦੇ Sarpanch ਨਾਲ ਅੱਗੇ ਲੈ ਕੇ ਆਈਏ ਜਿਹੜੇ ਕੋਈ ਵਿਜ਼ਨਰੀ ਹੋਣ, ਵਿਜ਼ਨ ਹੋਵੇ, ਜਾਂ ਫਿਰ ਵਿਜ਼ਨਲੈਸ ਲੋਕਾਂ ਨੂੰ ਅਸੀਂ ਅੱਗੇ ਲੈ ਕੇ ਆਈਏ? ਕੀ ਅਸੀਂ ਉਹਨਾਂ ਲੋਕਾਂ ਨੂੰ ਅੱਗੇ ਲੈ ਕੇ ਆਈਏ ਜਿਨ੍ਹਾਂ ਲੋਕਾਂ ਨੂੰ ਪਤਾ ਨਹੀਂ ਕਿ ਅਸੀਂ ਦਲਦਲ ਦੇ ਵਿੱਚੋਂ ਕੱਢ ਕੇ ਲੋਕਾਂ ਨੂੰ ਅੱਗੇ ਕਿਵੇਂ ਲੈ ਕੇ ਜਾਣਾ, ਜਾਂ ਫਿਰ ਅਸੀਂ ਉਹਨਾਂ ਲੋਕਾਂ ਨੂੰ ਅੱਗੇ ਲੈ ਕੇ ਆਈਏ ਜਿਹੜੇ ਇੱਕ ਸੁਹਿਰਦ ਮਾਹੌਲ ਦੇ ਸਕਦੇ ਨੇ ਪੰਜਾਬ ਦੇ ਯੂਥ ਨੂੰ? ਇਹ ਦੋਸਤੋ ਇੱਕ ਵੱਡਾ ਸਵਾਲ ਹੈ। ਸੋ ਹੁਣ ਜਿਸ ਸਮੇਂ ਦੇ ਵਿੱਚ ਆਪਾਂ ਜੀ ਰਹੇ ਹਾਂ, ਆਪਾਂ ਤਾਂ ਕਹਿ ਰਹੇ ਹਾਂ ਕਿ ਜਿਹੜੇ ਲੋਕ ਨੇ ਉਹ ਚੰਨ 'ਤੇ ਪਹੁੰਚ ਗਏ। ਕੀ ਹੁਣ ਫਿਰ ਜੇਕਰ ਲੋਕ ਚੰਨ 'ਤੇ ਪਹੁੰਚ ਗਏ, ਕੀ ਪੰਜਾਬ ਦੇ ਪਿੰਡਾਂ ਦੀ ਜਿਹੜੀ ਅਗਵਾਈ ਆ ਉਹ ਸੁਹਿਰਦ ਲੋਕਾਂ ਦੇ ਹੱਥ ਦੇ ਵਿੱਚ ਨਾ ਹੋਵੇ, ਉਹ ਸਿਆਣੇ ਲੋਕਾਂ ਦੇ ਹੱਥ ਦੇ ਵਿੱਚ ਨਾ ਹੋਵੇ? ਜ਼ਰੂਰੀ ਨਹੀਂ ਹੁੰਦਾ ਕਿ ਪੜ੍ਹਿਆ ਲਿਖਿਆ ਬੰਦਾ ਚੰਗਾ ਹੋਵੇ। ਹੁਣ ਤੱਕ ਜਿੰਨੇ ਨੁਕਸਾਨ ਕੀਤੇ ਨੇ ਇਹ ਸਿਆਣਿਆਂ ਨੇ ਤੇ ਪੜ੍ਹੇ ਲਿਖਿਆਂ ਨੇ ਹੀ ਕੀਤੇ ਨੇ। ਪਰ ਇਹ ਗੱਲ ਵੀ ਜ਼ਰੂਰੀ ਨਹੀਂ ਹੁੰਦੀ ਕਿ ਸਾਰੇ ਪੜ੍ਹੇ ਲਿਖੇ ਨੁਕਸਾਨ ਹੀ ਕਰਨ, ਚੰਗੇ ਨਾ ਹੋਣ, ਸਾਰੇ ਪੜ੍ਹੇ ਲਿਖੇ ਮਾੜੇ ਹੋਣ। ਘੱਟੋ ਘੱਟ ਅੱਜ ਦੇ ਸਮੇਂ ਦੇ ਵਿੱਚ ਆਪਾਂ ਜਦੋਂ ਦੇਖ ਰਹੇ ਹਾਂ ਕਿ ਜਿਹੜਾ ਯੂਥ ਹੈ ਉਹ ਪਿੰਡਾਂ ਦੇ ਵਿੱਚ ਇੱਕ ਤਾਂ ਦੇਖੋ ਪ੍ਰਵਾਸ ਸਾਡੇ ਵੱਡੇ ਪੱਧਰ ਤੇ ਉੱਪਰ ਹੋ ਰਿਹਾ, ਪਰ ਦੂਜੇ ਪਾਸੇ ਉਹ ਵੀ ਸਾਡੇ ਨੌਜਵਾਨ ਹੈਗੇ ਨੇ ਜਿਹੜੇ ਪੰਜਾਬ ਦੇ ਪਿੰਡਾਂ ਦੇ ਨਾਲ ਜੁੜੇ ਹੋਏ ਨੇ, ਪਿੰਡਾਂ ਦੇ ਵਿੱਚ ਪੰਚਾਇਤਾਂ ਚਲਾ ਰਹੇ ਨੇ ਤੇ ਉਹਨਾਂ ਨੇ ਕਰਕੇ ਦਿਖਾਇਆ ਵੀ ਹੈ। ਕਿੰਨੀਆਂ ਕੁੜੀਆਂ ਨੇ, ਕਿੰਨੇ ਪਿੰਡ ਨੇ ਜਿਹਨਾਂ ਨੇ ਆਪਣੇ ਪਿੰਡ ਦੇ ਵਿੱਚ ਕੁਛ ਕਰਕੇ ਦਿਖਾਇਆ। ਦੋਸਤੋ, ਕੀ ਅਸੀਂ ਇੱਦਾਂ ਦੇ ਲੋਕ ਚੁਣਾਂਗੇ? ਜੇਕਰ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਪਿੰਡਾਂ ਦਾ ਭਲਾ ਹੋਵੇ ਤਾਂ ਸਾਨੂੰ ਪੜ੍ਹੇ ਲਿਖੇ ਲੋਕ ਤਾਂ ਘੱਟੋ ਘੱਟ ਪੰਜਾਬ ਦੇ ਪਿੰਡਾਂ ਦੇ ਜਿਹੜੇ ਉਹ ਰਾਖੇ ਨੇ ਬਣਾਉਣੇ ਪੈਣਗੇ।